ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਕੀ ਗਈ ਹੈ, ਆਪਣਾ ਕੀ ਹਾਲ ਹੋਇਆ? ਆਪਾਂ ਪੰਜਾਬੀਆਂ 'ਚ ਇੱਕ ਬਿਮਾਰੀ ਹੈ, ਆਪਾਂ ਬੜੀ ਛੇਤੀ ਗੱਲਾਂ 'ਚ ਆ ਜਾਂਦੇ ਹਾਂ। ਜਿਹੜਾ ਆਉਂਦਾ ਹੈ, ਝੂਠ ਬੋਲ ਲੈਂਦਾ ਤੇ ਆਪਾਂ ਉਹਨਾਂ ਦੀ ਗੱਲਾਂ ਆ ਕੇ ਉਹਦੇ ਮਗਰ ਲੱਗ ਜਾਂਦੇ, ਫਿਰ ਪਛਤਾਉਣੇ ਆ 5 ਸਾਲ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਕਿਤੇ ਸੋਚਿਆ ਕਿ ਕਿਹੜੀ ਪਾਰਟੀ ਨੇ ਆਪਣੇ ਪੰਜਾਬ ਦੀ ਗੱਲ ਕੀਤੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਬਣਾਇਆ? ਜੇ ਤੁਸੀਂ ਘਰੇ ਬਹਿ ਕੇ ਕਾਗਜ਼ ਪੈਨਸਲ ਲੈ ਕੇ ਤੁਸੀਂ ਲਿਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਇਕੱਲਾ ਅਕਾਲੀ ਦਲ ਨੇ ਕੰਮ ਕੀਤਾ ਹੈ। ਹੁਣ ਤੁਸੀਂ ਤਰਨਤਾਰਨ ਸ਼ਹਿਰ 'ਚ ਰਹਿੰਦੇ ਹੋ, ਤੁਸੀਂ ਤਰਨਤਾਰਨ ਸ਼ਹਿਰ ਤੋਂ ਅੰਮ੍ਰਿਤਸਰ ਚਲੇ ਜਾਓ, ਇੱਥੋਂ ਪਠਾਨਕੋਟ ਚਲੇ ਜਾਓ, ਇੱਥੋਂ ਬਠਿੰਡੇ ਚਲੇ ਜਾਓ ਜਾਂ ਇੱਥੇ ਚੰਡੀਗੜ੍ਹ ਚਲੇ ਜਾਓ, ਜੋ ਕੁਝ ਦੇਖੋਗੇ ਉਹ ਅਕਾਲੀ ਦਲ ਨੇ ਬਣਾਇਆ। ਜੇ ਚੌੜੀਆਂ ਸੜਕਾਂ ਜਿੱਥੇ ਅੱਜ ਕੱਲ੍ਹ ਨਿੰਗ ਮਾਰ ਰਹੇ ਹੋ ਤੁਸੀਂ, ਬਣਾਉਣ ਵਾਲਾ ਅਕਾਲੀ ਦਲ। ਆ ਬਿਜਲੀ ਜਿੰਨੀ ਆਉਂਦੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ ਅਕਾਲੀ ਦਲ ਨੇ ਬਣਾਇਆ। ਜਿੰਨੇ ਡਿਵੈਲਪਮੈਂਟ, ਆਹ ਜਿਹੜਾ ਗੁਰੂ ਦੀ ਨਗਰੀ ਹੈ, ਮੈਨੀ ਡੂਮ ਵਾਲੀ ਲੱਗੀ ਸੀ, ਤੁਸੀਂ ਜਾਣਦੇ ਹੋ ਜਿਹੜੀ ਮੇਨ ਸੜਕ ਹੈ, ਕੀ ਬੁਰਾ ਹਾਲ ਹੁੰਦਾ ਸੀ ਇੱਥੇ। 200 ਕਰੋੜ ਰੁਪਇਆ ਮੈਂ ਲੈ ਕੇ ਆਇਆ ਸੀ ਇਸ ਗੁਰੂ ਦੀ ਨਗਰੀ ਨੂੰ ਸਜਾਉਣ ਵਾਸਤੇ। ਹਲੇ ਤਾਂ ਆਪਾਂ ਹੋਰ ਵਧੀਆ ਬਣਾ ਦੇਣਾ ਸੀ, ਪਰ ਸਰਕਾਰ ਹੀ ਆਪਣੀ ਚਲੀ ਗਈ। ਹੁਣ ਕੋਈ ਹਰਮੀਤ ਕਹਿੰਦਾ ਫਿਰਦਾ ਕਿ ਮੈਂ ਲਿਆਂਦੇ 200 ਕਰੋੜ। ਉਹਨੂੰ ਕਹੇ ਅੰਮ੍ਰਿਤਸਰ ਚਲੇ ਜਾਓ, ਕਿਤੇ ਵੀ ਚਲੇ ਜਾਓ, ਗੁਰੂ ਦੀ ਨਗਰੀ ਕਿੰਨੀ ਸੋਹਣੀ ਸਜਾਈ ਹੈ। ਦੇਖੋ, ਵੱਡੇ ਬਾਦਲ ਸਾਹਿਬ ਦੀ ਤੇ ਅਕਾਲੀ ਦਲ ਦੀ ਸੋਚ ਜਿਹੜੀ ਹੈ ਨਾ, ਉਹ ਗੁਰੂਆਂ ਦੀ ਦੱਸੇ ਹੋਏ ਰਸਤੇ ਦੀ ਸੋਚ ਹੈ ਕਿ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਫਰਕ ਨਹੀਂ ਦੇਖੋਗੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਦੇ ਵਿੱਚ।